ਡਾਰਕਾਟ ਨੂੰ ਦਿਖਾਉਣ ਨੂੰ ਲੈ ਕੇ ਪੰਜਾਬ ਰੋਡ ਵਿੱਚ ਤੇ ਇੱਕ ਕਨੈਕਟਰ ਅਤੇ ਮਹਿਲਾ ਸਵਾਰੀ ਦਾ ਇੱਕ ਵਾਰ ਫਿਰ ਪੈ ਗਿਆ ਪੰਗਾ ਬਟਾਲਾ ਬੱਸ ਸਟੈਂਡ ਉਤਰਦਿਆਂ ਹੀ ਮਹਿਲਾ ਸਵਾਰੀ ਹੋ ਗਈ ਬੇਹੋਸ਼ ਬਟਾਲਾ ਬੱਸ ਅੱਡੇ ਤੇ ਹੋਇਆ ਹਾਈ ਵੋਲਟੀਜ ਟਰਾਮਾ ਬਟਾਲਾ ਦੇ ਬੱਸ ਸਟੈਂਡ ਤੇ ਇੱਕ ਔਰਤ ਜਿਸ ਦਾ ਪਿੰਡ ਪੁਜਰਾਜ ਹੈ ਉਸ ਦਾ ਸਰਕਾਰੀ ਬੱਸ ਤੇ ਕੰਡਕਟਰ ਨਾਲ ਆਧਾਰ ਕਾਰਡ ਵਿਖਾਉਣ ਅਤੇ ਟਿਕਟ ਕੱਟਣ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ ਅਤੇ ਬਾਅਦ ਵਿੱਚ ਬਟਾਲਾ ਬੱਸ ਸਟੈਂਡ ਤੇ ਔਰਤ ਬੇਹੋਸ਼ ਹੋ ਜਾਂਦੀ ਹੈ ਜਿਸ ਨੂੰ 108 ਐਂਬੂਲੈਂਸ ਰਾਹੀਂ ਸਰਕਾਰੀ ਹਸਪਤਾਲ ਲਿਜਾਇਆ ਜਾਂਦਾ ਹੈ ਮਾਮਲਾ ਉਸ ਵੇਲੇ ਗਰਮਾਇਆ ਜਦੋਂ ਇੱਕ ਮਹਿਲਾ ਸਵਾਰੀ ਕੋਲੋਂ ਕੰਡਕਟਰ ਨੇ ਆਧਾਰ ਕਾਰਡ ਮੰਗਿਆ ਤਾਂ ਆਧਾਰ ਕਾਰਡ ਮੋਬਾਈਲ ਵਿੱਚ ਹੋਣ ਕਾਰਨ ਜਦ ਕੰਡਕਟਰ ਨੇ ਟਿਕਟ ਕਟਣੀ ਚਾਹੀ ਤਾਂ ਮਹਿਲਾ ਨੇ ਇਸ ਦਾ ਵਿਰੋਧ ਕੀਤਾ ਅਤੇ ਇਹ ਇੱਕ ਝਗੜੇ ਦਾ ਰੂਪ ਧਾਰਨ ਕਰ ਗਿਆ ਤੇ ਗੱਲ ਝਗੜੇ ਤੱਕ ਪਹੁੰਚ ਜਾਂਦੀ ਹੈ ਇਸ ਮੌਕੇ ਮੌਕੇ ਤਮਲੀ ਜਾਣਕਾਰੀ ਅਨੁਸਾਰ ਵਸਤੇ ਕੰਡਕਟਰ ਨੇ ਕਿਹਾ ਕਿ ਇਸ ਮਹਿਲਾ ਸਵਾਰੀ ਨੇ ਆਪਣਾ ਟਿਕਟ ਕਟਾਉਣ ਲਈ ਆਧਾਰ ਕਾਰਡ ਮੋਬਾਈਲ ਰਾਹੀਂ ਵਿਖਾਇਆ ਜੋ ਕਿ ਮਨਜ਼ੂਰ ਨਹੀਂ ਸੀ ਉਸ ਨੂੰ ਮਾਨਤਾ ਪ੍ਰਾਪਤ ਨਹੀਂ ਕਿਹਾ ਜਾ ਸਕਦਾ ਅਤੇ ਜਦ ਉਹਨਾਂ ਟਿਕਟ ਕਟਣੀ ਚਾਹੀ ਤਾਂ ਅੱਗੋਂ ਮਹਿਲਾ ਸਵਾਰੀ ਨੇ ਬਤਮੀਜ਼ੀ ਸ਼ੁਰੂ ਕਰ ਦਿੱਤੀ ਅਤੇ ਜਦ ਬਾਅਦ ਵਿੱਚ ਬੱਸ ਪਟਾਲਾ 62 ਦੇ ਤੇ ਆਕੇ ਰੁਕੀ ਤਾਂ ਇਸ ਔਰਤਾਂ ਨੂੰ ਹੰਗਾਮਾ ਸ਼ੁਰੂ ਕਰ ਦਿੱਤਾ ਗਿਆ ਦੂਸਰੇ ਪਾਸੇ ਜਦ ਔਰਤ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰ ਮੁਤਾਬਕ ਮਹਿਲਾ ਸਵਾਰੀ बेहोਸ਼ੀ ਅਤੇ ਬੀਪੀ ਵਾਤੀ ਅਤੇ ਉਹ ਗੱਲ ਕਰਨ ਦੀ ਹਾਲਤ ਵਿੱਚ ਨਹੀਂ ਸੀ ਗੁਰਵਿੰਦਰ ਸਿੰਘ ਕਿੱਥੋਂ ਆ ਰਹੇ ਹੋ ਕਿਹੜੀ ਬੱਸ ਹੈ ਪਠਾਨਕੋਟੋਂ ਚੱਲ ਕੇ ਅੰਬਰਸਾ ਚੱਲੇਗੀ ਹੈ ਕਿਹੜੀ ਬੱਸ ਪੰਜਾਬ ਰੋਡ 'ਵੀ 53 48 ਬੱਸਾਂ ਚੱਲਦੀ ਹੈ ਕੀ ਹੋਇਆ ਜੀ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਂਦੇ ਆਂ ਅਸੀਂ ਧਾਰੀ ਵਾਲੀ ਵੀ ਅੱਡੇ ਚੁੱਕੇ ਆਂ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ওভারਲੋਡ ਗੱਡੀ ਟਰੈਨਸ ਵਾੜੀਆਂ ਮੈਂ ਪਿੱਛੋ ਲੈ ਕੇ ਆਉਂਦਿਆਂ ਫੇਰੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਂਵ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲੋ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਉਥੋਂ ਬਾਈ ਪਾ ਦੋ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲੀ ਛਾਪਾ ਪੈਣਾ ਡਰਾਈਵਰ ਕਨੈਕਟਰ ਦੀ ਉਹ ਇੰਨੀ ਗੱਲ ਕਹੀ ਉਤੋਂ ਮੇਰੇ ਨਾਲ ਜਨਰਲ ਆ ਵੀ ਮੈਨੂੰ ਕਹਿੰਦੀ ਮੈਂ ਤੇਰੇ ਚ ਪੇਰ ਮਾਰਨੀ ਆ ਮੈਂ ਤੂੰ ਸਾਈਡ ਤੇ ਲੱਗ ਗੱਡੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਕਹਿੰਦੀ ਮੈਂ ਅਧਾਰ ਕਰ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਰਨੀ ਚੱਲਦਾਗਾ ਹਾਂ ਅਗੇ ਮੈਂ ਚੱਕਰ ਬੈਠੇ ਆ ਸਾਡੇ ਉਹਨਾਂ ਪੁੱਛ ਲੋ ਮੁਰਗੇ ਮੈਂ ਚੱਕਰਾਂ ਨੂੰ ਆਜ ਮਾਰੀ ਉਹ ਸਾਰ ਤੇ ਗੱਡੀ ਲਵਾਈ ਇਹ ਮੈਨੂੰ ਕਹਿੰਦੇ ਚਪੇਰ ਮਾਰਨੀ ਮੈਂ ਤੂੰ ਚਪੇਰੀ ਮਾਰ ਲਵ ਬਾਈਪਾਸ ਤੇ ਫਿਰ ਇਹ ਗੱਡੀ ਗਾਂ ਖਾਨੇ ਉੱਥੇ ਕਿਹਾ ਨਾਕੇ ਤੇ ਕੋਈ ਵੀ ਹੈ ਨਹੀਂ ਸੀ ਜੀ ਕੀ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਸਾਮ ਨਾਲ ਬੋਲ ਬੋਲਣ ਕਿਦਾਂ ਨੇ ਜਨਾਨੀਆਂ ਨੇ ਬਣਾਏ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆ ਇੱਥੇ ਆ ਕੇ ਪਹਿਲਾਂ ਖਰੋਤੀ ਲਈ ਪਹਿਲਾਂ ਕਿੰਨੀ ਵੀਡੀਓ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਦੇ ਸਾਹਮਣੇ ਤਲੋਤੀ ਚੰਗੀ ਮੈਂ ਮੁੜ ਕੇ ਹੱਥ ਥੱਲੇ ਹੁੰ ਡੇਗੀ। ਬਾਕੀ ਗੱਲ ਕੋਈ ਨਹੀਂ ਹੈਗੀ। ਨਾ ਇਹਨੂੰ ਮੈਂ ਕੋਈ ਬਸਲੂਕੀ ਕੀਤੀ ਨਾ ਕੁਝ ਗਈ। ਬਸ ਇੰਨੀ ਗੱਲ ਕਹੀ ਮੈਂ ਕਿ ਆਹ ਧਾਰ ਕਾਰਡ ਫੂਚ ਨਹੀਂ ਚੱਲਣਾਗਾ। ਸਾਡੀ ਜਿੰਨਾ ਮਰਜੀ ਗੱਲ ਕਰਾ ਦੋ। ਪਹਿਲੀ ਵਾਰ ਹੀ ਆਇਆ ਕਿ ਰੋਜ਼ ਹੀ ਚੜਦੀ ਹੈ ਬਸ। ਭਾਜੀ ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ। ਸਾਡੇ ਨਾਲ ਜਿਹੜੀਆਂ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸੜਕ ਸਵਾਰੀ ਬਹਾਲ ਕੇ ਨਾ ਤੋ ਕਰੀਦੇ। ਆਹ ਦੁਕਾਨ ਵਾਲੇ ਭਾਈ ਨੇ ਇਹਨਾਂ ਨੂੰ ਪੁੱਛ ਲਓ ਭਾਈ ਇੱਥੇ ਜਿਹੜੇ ਅੰਦਰიან ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵ ਸਾਡੇ ਵੀ ਪੇਸ਼ੈਂਟ ਇੱਕ 8:00 ਵਜੇ 10 ਮਿੰਟ ਤੱਕ ਪੇਸ਼ੈਂਟ ਪ੍ਰੇਜ਼ੈਂਟ ਕੀਤਾ ਕੁਲਦੀਪ ਗੌਰ ਫੀਮੇਲ ਪੇਸ਼ੈਂਟ ਵਾਈਫ ਆਫ ਨਿਰਮਲ ਸਿੰਘ ਐਮਰਜੈਂਸੀ ਰਿਪੋਰਟ ਆਫ 108 ਤੇ ਸਾਡੇ ਕੋਲ ਪ੍ਰੋਟੋਕੋਲ ਆਫ 108 ਐਮਬੂਲੈਂਸ ਸੀਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਫੰਕਸ਼ਨ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਰੇ ਸੀਗਾ ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਇਟੀ ਥੋੜੀ ਘਬਰਾਹਟ ਨਾਲ ਪੇਸ਼ੈਂਟ ਸਾਡੇ ਕੋਲ ਪ੍ਰੇਜ਼ੈਂਟ ਕੀਤਾ